ਜਾਪਦੀ ਭਗਵੰਤਮਾਨ ਸਰਕਾਰ ਨੇ ਪੂਰਾ ਜ਼ੋਰ ਲਗਾ ਰੱਖਿਆ ਹੈ ਕਿ ਭਾਜਪਾ ਲੋੜਵੰਦ ਗਰੀਬਾਂ ਬੇਰੋਜ਼ਗਾਰਾਂ Dalitਾਂ ਅਤੇ ਨੌਜਵਾਨਾਂ ਤੱਕ ਆਪਣੀ ਕਲਿਆਣਕਾਰੀ ਯੋਜਨਾਵਾਂ ਨਾ ਪਹੁੰਚਾ ਸਕਣ ਭਾਜਪਾ ਦੇ ਆਗੂ ਗ੍ਰਿਫਤਾਰ ਕੀਤੇ ਜਾ ਰਹੇ ਨੇ ਪਰ ਭਗਵੰਤ ਤੁਮਾਨ ਤੋਂ ਪੁੱਛੇ ਕੋਈ ਕਿ ਆਖਿਰ ਕੀ ਲੋਕਾਂ ਦੇ ਵਿਕਾਸ ਲਈ ਕੰਮ ਕਰਨਾ ਜ਼ੁਲਮ ਹੈ ਕਿ ਲੋਕਾਂ ਨੂੰ ਸਹੂਲਤਾ ਦੇਣਾ ਗੁਨਾਹ ਹੈ ਕਿ ਲੋਕਾਂ ਲਈ ਘੜਨਾ ਅਪਰਾਧ ਹੈ ਪੰਜਾਬ ਸਰਕਾਰ ਦੋਸ਼ ਲਗਾ ਰਹੀ ਹੈ ਕਿ ਭਾਜਪਾ ਇਸ ਕੈਂਪਾਂ ਰਾਹੀਂ ਲੋਕਾਂ ਦੇ ਡੇਟੇ ਨੂੰ ਚੋਰੀ ਕਰ ਰਹੀ ਹੈ ਪਰ ਆਖਿਰ ਤੁਸੀਂ ਦੱਸੋ ਕਿ ਉਸ ਗਰੀਬ ਦਾ ਕੋਈ ਡਾਟਾ ਚੋਰੀ ਹੋ ਸਕਦਾ ਜਿਸ ਦੇ ਸਿਰ ਤੇ ਪੱਕੀ ਛੱਤ ਨਹੀਂ ਜਿਨ੍ਹਾਂ ਕੋਲ ਇਲਾਜ ਤੱਕ ਦੇ ਪੈਸੇ ਨਹੀਂ ਜਿਨ੍ਹਾਂ ਕੋਲ ਰੋਜ਼ਗਾਰ ਨਹੀਂ ਜਿਨ੍ਹਾਂ ਕੋਲ ਖਾਣ ਲਈ ਇੱਕ ਵੀ ਦਾਣਾ ਨਹੀਂ ਤੇ ਜਿਨ੍ਹਾਂ ਕੋਲ ਆਪਣਾ ਜੀਵਨ ਪੱਧਰ ਉੱਚਾ ਚੱਕਣ ਲਈ ਕੋਈ ਸਾਧਨ ਨਹੀਂ ਹੁਣ ਅਚਾਨਕ ਲੋਕਾਂ ਦੀ ਹਿਤੈਸ਼ੀ ਬਣੀ ਆਪ ਸਰਕਾਰ ਇਹ ਵੀ ਦੱਸੇ ਕਿ ਪੰਜਾਬ ਨੂੰ ਸਾਢੇ 3 ਸਾਲਾਂ ਚ ਤੁਸੀਂ ਕੀ ਦਿੱਤਾ ਭਾਜਪਾ ਸਰਕਾਰ ਵੱਲੋਂ ਲੋਕਾਂ ਨੂੰ 5 ਲੱਖ ਤੱਕ ਦਾ ਮੁਫਤ ਇਲਾਜ ਮਿਲ ਰਿਹਾ ਹੈ ਕਿਸਾਨਾਂ ਨੂੰ ਸਾਲਾਨਾ 6000 ਕਿਸ਼ਤ ਜਾਰੀ ਕੀਤੀ ਜਾ ਰਹੀ ਹੈ ਭਾਜਪਾ ਅੱਜ ਹਰ ਉਹ ਬੁਨਿਆਦੀ ਸਹੂਲਤਾ ਪੰਜਾਬ ਦੇ ਘਰ-ਘਰ ਪਹੁੰਚਾਈ ਦੀ ਹੈ ਜਿਸ ਦਾ ਵਾਅਦਾ ਤੁਸੀਂ ਕਰਕੇ ਸੱਤਾ ਚਾਹੀ ਸੀ ਪਰ ਆਖਿਰ ਪੰਜਾਬ ਦੇ ਲੋਕਾਂ ਨੂੰ ਮਿਲਿਆ ਕੀ ਲਾਰੇ ਅੱਜ ਲੋਕ ਮੋਦੀ ਸਰਕਾਰ ਦੀਆਂ ਯੋਜਨਾਵਾਂ ਦਾ ਲਾਭ ਲੈ ਰਹੇ ਨੇ ਜੇ ਤੁਹਾਨੂੰ ਆਪਣੇ ਵਿਕਾਸ ਤੇ ਆਪਣੀ ਝੂਠੀ ਕ੍ਰਾਂਤੀ ਤੇ ਇੰਨਾ ਹੀ ਮਾਣ ਹੈ ਤਾਂ ਦਿਓ ਜਵਾਬ ਕਿਸ ਗਰੀਬ ਦੇ ਘਰ ਤੁਹਾਡਾ ਬਦਲਾ ਪਹੁੰਚਿਆ ਕਿਸ ਗਰੀਬ ਮਹਿਲਾ ਨੂੰ 1000 ਮਿਲੇ ਤੇ ਕਿਸ ਗਰੀਬ ਨੂੰ ਇਲਾਜ ਮਿਲਿਆ ਤੇ ਕਿਸ ਗਰੀਬ ਦੇ ਘਰ ਰੁਜ਼ਗਾਰ ਕ੍ਰਾਂਤੀ ਪਹੁੰਚੀ ਖੈਰ ਪੰਜਾਬ ਦੇ ਲੋਕਾਂ ਨੂੰ ਬਦਲਾ ਤਾਂ ਨਹੀਂ ਪਰ ਹਾਂ ਤੁਹਾਡੇ ਵਰਗੀ ਨਿਕੰਮੀ ਸਰਕਾਰ ਜ਼ਰੂਰ ਮਿਲੀ ਹੈ ਜਿਨ੍ਹਾਂ ਨੇ ਲਾਰਿਆਂ ਤੋਂ ਇਲਾਵਾ ਕੱਖ ਨਹੀਂ ਕੀਤਾ ਤੇ ਜਿਹੜੀ ਸਰਕਾਰ ਬਿਨਾਂ ਲਾਲਚ ਦੇ ਲੋਕਾਂ ਦੀ ਸੇਵਾ ਕਰ ਰਹੀ ਹੈ ਉਹ ਤੁਹਾਡੇ ਤੋਂ ਹਜ਼ਮ ਨਹੀਂ ਹੋ ਰਿਹਾ ਤਾਂ ਹੀ ਤਾਂ ਆਪਾਜਪਾ ਆਗੂਆਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਉਹਨਾਂ ਨਾਲ ਭਗਵੰਤ ਮਾਨ ਸਰਕਾਰ ਤਾਣਾਸ਼ਾ ਵਰਗਾ ਵਤੀਰਾ ਕਰ ਰਹੀ ਹੈ ਪਰ ਝਾੜੂ ਵਾਲੇ ਵੀ ਕੰਨ ਖੋਲ ਕੇ ਸੁਣ ਲੈਣ ਕਿ ਅਸੀਂ ਰੁਕਣ ਵਾਲੇ ਨਹੀਂ ਆ ਅਸੀਂ ਝੁੱਕਣ ਵਾਲੇ ਨਹੀਂ ਆ ਲੋਕ ਸੇਵਾ ਇੰਜ ਹੀ ਜਾਰੀ ਰਹੇਗੀ ਜੇ ਹਿੰਮਤ ਹੈ ਤਾਂ ਰੋਕ ਕੇ ਦਿਖਾਓ